Ready, start. ਦਿਲ ਮਨੁੱਖੀ ਸਰੀਰ ਦਾ ਅਤਿ ਮਹੱਤਵਪੂਰਨ ਅਤੇ ਸੰਵੇਦਨਸ਼ੀਲ ਅੰਗ ਹੈ, ਜੋ ਦਿਨ ਰਾਤ ਬਿਨਾਂ ਆਰਾਮ ਕੀਤਿਆਂ ਸਮੁੱਚੇ ਸਰੀਰ ਨੂੰ ਆਕਸੀਜਨ ਯੁਕਤ ਖੂਨ ਸਪਲਾਈ ਕਰਦਾ ਹੈ। ਡੰਡੀ। ਵਜ਼ਨ ਵਿੱਚ ਲਗਭਗ 350 ਗ੍ਰਾਮ ਦਾ ਮਨੁੱਖੀ ਦਿਲ ਰੋਜ਼ਾਨਾ ਔਸਤਨ 8 ਟਨ ਖੂਨ ਪੰਪ ਕਰਨ ਦਾ ਮੁਸ਼ਕਲ ਤੇ ਭਾਰੀ ਕੰਮ ਕਰਦਾ ਹੈ। ਡੰਡੀ। ਇੰਨਾ ਭਾਰੀ ਕੰਮ ਕਰਨ ਲਈ ਦਿਲ ਨੂੰ ਵੀ ਉਸੇ ਆਕਸੀਜਨ ਯੁਕਤ ਖੂਨ ਦੀ ਅਤਿ ਜ਼ਰੂਰਤ ਹੁੰਦੀ ਹੈ, ਜੋ ਇਹ ਬਾਕੀ ਸਰੀਰ ਨੂੰ ਭੇਜਦਾ ਹੈ। ਡੰਡੀ। ਖੂਨ ਵਿੱਚ ਥੰਧਿਆਈ ਜਾਂ ਚਰਬੀ ਜ਼ਿਆਦਾ ਵੱਧ ਜਾਣ ਕਾਰਨ ਇਸ ਦਾ ਸਭ ਤੋਂ ਪਹਿਲਾ ਅਤੇ ਮਾੜਾ ਅਸਰ ਦਿਲ 'ਤੇ ਹੀ ਪੈਂਦਾ ਹੈ। ਡੰਡੀ। ਇਸ ਲਈ ਦਿਲ ਨੂੰ ਤਾਕਤਵਰ ਅਤੇ ਤੰਦਰੁਸਤ ਰੱਖਣ ਲਈ ਖੁਰਾਕ ਦਾ ਖਾਸ ਧਿਆਨ ਰੱਖਿਆ ਜਾਣਾ ਚਾਹੀਦਾ ਹੈ। ਡੰਡੀ। ਇਸ ਸੰਬੰਧ ਵਿੱਚ ਸਭ ਤੋਂ ਮੁੱਢਲੀ ਅਤੇ ਜ਼ਰੂਰੀ ਗੱਲ ਇਹ ਹੈ ਕਿ ਖੁਰਾਕ ਵਿੱਚ ਥਿੰਦੇ ਦੀ ਮਾਤਰਾ ਘੱਟ ਤੋਂ ਘੱਟ ਰੱਖੀ ਜਾਵੇ। ਡੰਡੀ। ਇਹੀ ਕਾਰਨ ਹੈ ਕਿ ਯੂਰਪੀ ਦੇਸ਼ਾਂ ਵਿੱਚ ਜਿੱਥੇ ਮੀਟ ਰੋਜ਼ਮੱਰਾ ਦੀ ਖੁਰਾਕ ਹੈ, ਉੱਥੇ ਦੇ ਡਾਕਟਰ ਹਫ਼ਤੇ ਵਿੱਚ 2 ਦਿਨ ਵੈਸ਼ਨੂੰ ਭੋਜਨ ਅਤੇ 2 ਦਿਨ ਮੱਛੀ ਖਾਣ ਦੀ ਸਲਾਹ ਦਿੰਦੇ ਹਨ, ਕਿਉਂਕਿ ਮੀਟ ਦੇ ਮੁਕਾਬਲੇ ਵੈਸ਼ਨੂੰ ਭੋਜਨ ਅਤੇ ਮੱਛੀ ਵਿੱਚ ਸੰਤ੍ਰਿਪਤ ਥਿੰਦਾ ਬਹੁਤ ਘੱਟ ਹੁੰਦਾ ਹੈ। ਡੰਡੀ। ਠੰਡੇ ਜਲ ਦੀਆਂ ਮੱਛੀਆਂ ਵਿੱਚ ਥੰਧਿਆਈ ਯੁਕਤ ਤੇਜ਼ਾਬ ਹੁੰਦਾ ਹੈ, ਜੋ ਕਿ ਦਿਲ ਲਈ ਬਹੁਤ ਗੁਣਕਾਰੀ ਹੈ। ਡੰਡੀ। ਹਾਂਜੀ, ਲਿਖਿਓ ਸੈਕਿੰਡ ਪੈਰਾ। ਇਹ ਖੂਨ ਦੇ ਗਾੜ੍ਹਾ ਹੋ ਕੇ ਜੰਮਣ ਦੀ ਪ੍ਰਕਿਰਿਆ ਨੂੰ ਘੱਟ ਕਰਦਾ ਹੈ। ਡੰਡੀ। ਇਸ ਤਰ੍ਹਾਂ ਇਹ ਦਿਲ ਦੀਆਂ ਬਰੀਕ ਤੇ ਸੰਕੀਰਨ ਖੂਨ ਨਾੜੀਆਂ ਨੂੰ ਬੰਦ ਹੋਣ ਤੋਂ ਬਚਾਉਂਦਾ ਹੈ। ਡੰਡੀ। ਅਧਿਐਨ ਤੋਂ ਇਹ ਵੀ ਸਾਬਿਤ ਹੋ ਚੁੱਕਿਆ ਹੈ ਕਿ ਇਹ ਮਾੜੀ ਕੈਲਸਟਰੋਲ ਨੂੰ ਘਟਾਉਂਦਾ ਹੈ ਅਤੇ ਉੱਤਮ ਕੈਲਸਟਰੋਲ ਦੀ ਮਾਤਰਾ ਵਿੱਚ ਵਾਧਾ ਕਰਦਾ ਹੈ। ਡੰਡੀ। ਇਸ ਤਰ੍ਹਾਂ ਇਹ ਦਿਲ ਦੇ ਦੌਰੇ ਦੀ ਸੰਭਾਵਨਾ ਨੂੰ ਵੱਡੀ ਹੱਦ ਤੱਕ ਘੱਟ ਕਰਦਾ ਹੈ। ਡੰਡੀ।
ਇਸ ਤੋਂ ਇਲਾਵਾ ਇਹ ਬਲੱਡ ਪ੍ਰੈਸ਼ਰ ਨੂੰ ਵੀ ਘੱਟ ਕਰਦਾ ਹੈ ਡੰਡੀ। ਅਨਾਜ ਅਤੇ ਸਬਜ਼ੀਆਂ ਤੋਂ ਮਿਲਣ ਵਾਲੀ ਪ੍ਰੋਟੀਨ ਦਿਲ ਦੀਆਂ ਰਕਤ ਨਾੜੀਆਂ ਵਿੱਚ ਖੂਨ ਸੰਚਾਰ ਨੂੰ ਆਸਾਨ ਤੇ ਸੁਖਾਲਾ ਬਣਾਉਂਦੀ ਹੈ ਡੰਡੀ। ਮਾਹਿਰਾਂ ਮੁਤਾਬਕ ਇਹ ਖੂਨ ਵਿੱਚ ਮਾੜੀ ਕੋਲੈਸਟਰੋਲ ਦੀ ਮਾਤਰਾ ਘੱਟ ਕਰਨ ਵਿੱਚ ਸਹਾਈ ਹੁੰਦੀ ਹੈ ਡੰਡੀ। ਦਿਲ ਨੂੰ ਤਾਕਤਵਰ ਤੇ ਤੰਦਰੁਸਤ ਰੱਖਣ ਲਈ ਕੈਲਸ਼ੀਅਮ, ਪੋਟਾਸ਼ੀਅਮ ਅਤੇ ਮੈਗਨੀਸ਼ੀਅਮ ਵਰਗੇ ਖਣਿਜ ਪਦਾਰਥਾਂ ਦਾ ਵੱਡਾ ਯੋਗਦਾਨ ਹੈ ਡੰਡੀ। ਕੈਲਸ਼ੀਅਮ ਸਰੀਰ ਦੀਆਂ ਹੱਡੀਆਂ ਨੂੰ ਮਜ਼ਬੂਤ ਬਣਾਉਂਦਾ ਹੈ, ਪਰ ਨਾਲ ਦੀ ਨਾਲ ਖੂਨ ਦਾ ਦਬਾਅ ਘੱਟ ਰੱਖਣ ਵਿੱਚ ਵੀ ਸਹਾਈ ਹੁੰਦਾ ਹੈ ਡੰਡੀ। ਪੋਟਾਸ਼ੀਅਮ ਹਾਈ ਬਲੱਡ ਪ੍ਰੈਸ਼ਰ ਭਾਵ ਉੱਚ ਰਕਤ ਦਾਬ ਨੂੰ ਸਮ ਰੱਖਣ ਵਿੱਚ ਵਡਮੁੱਲਾ ਯੋਗਦਾਨ ਪਾਉਂਦਾ ਹੈ ਡੰਡੀ।